ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਪੂਰੇ ਵਧੀਆ। ਟਾਈਮ ਮੈਨੂੰ ਲੱਗਦਾ ਵੀ ਨੌ ਵੱਜਣ ਵਾਲੇ ਨੇ ਤੇ ਆਪਾਂ ਸਾਜਰੀ ਰੈਡੀ ਸ਼ੈਡੀ ਹੋ ਕੇ ਘਰ ਤੋਂ ਨਿਕਲ ਪਏ ਆ ਤੇ ਆਪਾਂ ਚੱਲੇ ਆ ਪਿੰਡ ਲਸਾੜਾ, ਨਾਨਕਾ ਪਿੰਡ ਹੈ ਜੋ ਮੇਰਾ। ਤੇ ਉੱਥੇ ਛੋਟੇ ਮਾਮਾ ਜੀ ਵੱਲ ਮਤਲਬ ਪਾਠ ਹੈ, ਅਖੰਡ ਪਾਠ ਸਾਹਿਬ ਰਖਵਾਇਆ ਸੀ ਉਹਨਾਂ ਨੇ, ਅੱਜ ਭੋਗ ਨੇ। ਸੋ ਆਪਾਂ ਉੱਧਰ ਚੱਲੇ ਆ, ਤਾਂ ਕਰਕੇ ਫਿਰ ਘਰੋਂ ਫਟਾਫਟ ਬੱਚਿਆਂ ਨੂੰ ਰੈਡੀ ਕਰਕੇ ਭੇਜ ਕੇ ਫਟਾਫਟ ਆਪ ਰੈਡੀ ਹੋ ਕੇ ਨਿਕਲ ਪਏ ਤੇ ਫਿਰ ਆਪਾਂ ਹੁਣ ਸ਼ੁਰੂਆਤ ਕਰਨ ਲੱਗੇ ਆ ਬਲੌਗ ਦੀ। ਸੋ ਸਾਰੇ ਬਣੇ ਰਹੋ ਵੀਡੀਓ ਦੇ ਨਾਲ ਤੇ ਮਿਲਾਵਾਂਗੇ ਤੁਹਾਨੂੰ ਸਾਰਿਆਂ ਨਾਲ ਉੱਥੇ ਚੱਲ ਕੇ। ਵੈਸੇ ਮੈਂ ਕਹਿ ਤਾਂ ਨਹੀਂ ਹੁੰਦੀ ਆ, ਫਿਰ ਮੇਰਾ ਜੀ ਜਿਹਾ ਨਹੀਂ ਕਰਦਾ ਹੁੰਦਾ ਬਸ, ਕਿਉਂਕਿ ਸਾਰਿਆਂ ਨਾਲ ਗੱਲਾਂ ਬਾਤਾਂ 'ਚ ਇੰਨੀ ਮਸਤ ਹੋ ਜਾਈਦਾ, ਫੋਨ ਕੱਢਣ ਦਾ ਟਾਈਮ ਜਿਹਾ ਵੀ ਨਹੀਂ ਲੱਗਦਾ ਹੈਗਾ। ਤੇ ਬਸ ਇਦਾਂ ਹੀ ਇੰਦਰਜੀਤ ਨੂੰ ਫੜਾਉਣੇ ਅੱਜ ਫੋਨ ਤੇ ਇੰਦਰਜੀਤ ਬਣਾਉਣਗੇ। ਠੀਕ ਆ? ਹੈ ਕਿਉਂ ਤੁਸੀਂ ਫੋਨ ਇੱਧਰ ਕਰਕੇ ਰੱਖਣਾ ਆ, ਇੱਥੇ ਕੀ ਹੋਇਆ?
ਹੂੰ, ਨਹੀਂ ਮੈਂ ਕਿੱਥੇ। ਹੂੰ
ਤੇ ਚਲੋ ਫਿਰ ਚੱਲੀਏ, ਦੇਖੀਏ ਆਪਣੀ ਦੂਜੀ ਪਲਟਣ ਆ ਗਈ ਆ ਉਧਰੋਂ ਕਿ ਨਹੀਂ ਹਜੇ, ਚੈੱਕ ਕਰਦੇ ਆ। ਇੰਦਰਜੀਤ ਵੈਸੇ ਹੁਣ ਆਪਣਾ ਚੈਨਲ ਬਣਾ ਲਿਆ ਇਹਨਾਂ ਨੇ, ਉਹਦੇ ਤੇ ਲੱਗੇ ਹੋਏ ਨੇ, ਪਰ ਉਹਦੀ ਕਹਿੰਦੇ ਪੇਮੈਂਟ ਤੈਨੂੰ ਦਿਆ ਕਰਨੀ ਆ। ਵਾਹ ਜੀ ਵਾਹ, ਦੇਖ ਲੈ ਇਹੋ ਜਿਹਾ ਘਰ ਵਾਲਾ ਚਾਹੀਦਾ, ਮਿਹਨਤ ਇਹ ਕਰਿਆ ਕਰੂਗਾ, ਪੈਸਾ ਮੈਨੂੰ ਦਿਆ ਕਰੂਗਾ, ਹੈਨਾ? ਕਮਿਟਮੈਂਟ ਹੋਈ ਆ ਨਾ ਆਪਣੀ, ਹੈਨਾ?
ਹੂੰ ਹੂੰ
ਹਾਂ ਹੋਈ ਆ ਵੀ ਹੋਈ ਆ। ਚਲੋ
ਮੇਰਾ ਪੈਸਾ ਤੇਰਾ, ਤੇਰਾ ਪੈਸਾ ਮੇਰਾ ਨਾਲ ਆਈ ਵੀ ਹੈ ਨਾ।
ਨਹੀਂ, ਤੇਰਾ ਪੈਸਾ ਮੇਰਾ, ਮੇਰਾ ਪੈਸਾ ਮੇਰਾ, ਇਹ ਆ ਕਮਿਟਮੈਂਟ ਆਪਣੇ ਵਿੱਚ।
ਨਹੀਂ ਨਹੀਂ ਨਹੀਂ, ਇਹ ਇਹ ਨਹੀਂ ਨਾ ਹੈਗੀ ਫਿਰ।
ਚਲੋ ਕੋਈ ਨਹੀਂ, ਸਾਂਝਾ ਹੀ ਚੱਲੀ ਜਾਂਦਾ, ਕੋਈ ਚੱਕਰ ਨਹੀਂ।
ਸਾਡਾ ਕੁੱਤਾ ਕੁੱਤਾ ਵੱਡਾ ਕੁੱਤਾ ਕਲਮੀ ਹੈ।
ਸਹੀ ਗੱਲ ਆ। ਚਲੋ ਭਾਈ, ਇਹ ਤਾਂ ਚੱਲਦੀਆਂ ਰਹਿੰਦੀਆਂ ਨੇ ਕਲੋਲਾਂ, ਕੀ ਕਰੀਏ ਹੁਣ, ਵਿਆਹ ਕਰਾਉਣੇ ਸੌਖੇ ਨਹੀਂ ਪਏ ਹੈਗੇ।
ਗਲਤ ਗੱਲ ਆ।
ਹੁਣ ਪਤਾ ਲੱਗਦਾ ਖਰਚੇ ਚੱਕਣੇ ਪੈਂਦੇ ਆ ਜਦ। ਵੈਸੇ ਮੈਂ ਤਾਂ ਬਹੁਤ ਹੱਦ ਤੱਕ ਮਤਲਬ ਜਦੋਂ ਮਤਲਬ ਨਾਲ ਕੰਮ ਕਰਦੇ ਆ ਫਿਰ ਕਈ ਖਰਚੇ ਤਾਂ ਆਪਦੇ ਆਪ ਚੱਕ ਲਈਦੇ ਨੇ, ਪਰ ਕਈ ਤਾਂ ਹੁਣ ਇੱਧਰ ਹੀ ਕਰਨੇ ਪੈਂਦੇ ਨੇ। ਕਹਿੰਦੇ ਵੀ ਉਹ ਜਿਵੇਂ ਕਹਿੰਦੇ ਲੇਡੀਜ਼ ਦਾ, ਕਹਿੰਦੇ ਪਰਸ ਦੇਖਣ ਨੂੰ ਬੜਾ ਲੱਗਦਾ ਹੁੰਦਾ, ਖਰਚਾ ਤਾਂ ਛੋਟੇ ਪਰਸ ਚੋਂ ਚੱਲਦਾ ਹੁੰਦਾ, ਉਹ ਕੰਮ ਆ। ਚਲੋ ਭਾਈ ਹੁਣ ਮਿਲਦੇ ਆ ਪਹੁੰਚ ਕੇ। ਲਓ ਵੀ ਆ ਗਏ ਆਪਾਂ ਪਿੰਡ ਲਸਾੜਾ, ਮੇਰੇ ਨਾਨਕਿਆਂ ਦਾ ਪਿੰਡ। ਉਧਰ ਸਾਡੀ ਮੋਟਰ ਹੁੰਦੀ ਸੀ, ਹੁੰਦੀ ਸੀ ਨਹੀਂ ਹੈਗੀ ਆ, ਮਤਲਬ ਬੜਾ ਗਿਆ ਭੱਜ ਭੱਜ ਕੇ ਅਸੀਂ ਉਹ ਪਹੀ ਜੀ ਭੱਜ ਕੇ ਜਾਣਾ। ਸਾਡੇ ਮਾਮੇ ਨੇ ਸਾਡੇ ਪਿੱਛੇ ਕੁੱਤੀ ਪਾ ਦਿੰਦਾ ਹੁੰਦਾ ਸੀ, ਅਸੀਂ ਫੇਰ ਭੱਜੇ ਘਰ ਨੂੰ ਆਉਣਾ, ਮਾਮੇ ਨੇ ਉਧਰੋਂ ਕੁੱਤੀ ਝਾੜ ਦਿੰਦਾ ਹੁੰਦਾ ਸੀਗਾ, ਆ ਪਈ ਜਾਂਦੀ ਆ।
ਤੇ ਉਹ ਮੋੜ ਤੇ ਆ ਗਏ ਆਪਣੇ ਘਰ। ਘਰੇ ਤਾਂ ਕੋਈ ਹੋਣਾ ਨਹੀਂ, ਆਪਾਂ ਸਿੱਧਾ ਉੱਥੇ ਹੀ ਚੱਲਦੇ ਆ ਜਿੱਥੇ ਪਾਠ ਰਖਵਾਇਆ ਆ। ਇਹ ਆ ਗਏ ਆਪਣੇ ਘਰ। ਇਹ ਬੜੇ ਮਾਮਾ ਜੀ ਦਾ ਇੱਧਰ ਆ, ਛੋਟੇ ਮਾਮਾ ਜੀ ਦਾ। ਲਓ ਵੀ, ਪਾਠ ਹੈਗਾ ਇੱਥੇ। ਇਹ ਬਾਬਾ ਗਾਜੀ ਦਾਸ ਜੀ ਦੀ ਜਗ੍ਹਾ ਬਣੀ ਹੋਈ ਹੈ ਇੱਥੇ, ਤੇ ਇੱਥੇ ਪਾਠ ਕਰਾਇਆ ਆ। ਆਪਾਂ ਇੱਥੇ ਲਾ ਦੋ ਹਨਾ। ਦੇਖਦੇ ਹੁਣ ਕੌਣ ਕੌਣ ਆ ਗਿਆ। ਵੈਸੇ ਮੈਨੂੰ ਲੱਗਦਾ ਅਸੀਂ ਉਹ ਪਹਿਲਾਂ ਆਏ ਆ ਹਨਾ। ਇੱਧਰ ਲਾ ਦੋ।
ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਲਓ ਵੀ, ਰੀਲਾਂ ਬਣਦੀਆਂ ਨੇ ਇੱਧਰ, ਇੱਧਰ ਫੋਟੋਆਂ ਖਿੱਚ ਹੁੰਦੀਆਂ ਨੇ। ਇੱਧਰ ਪਰਸ ਅਸੀਂ ਲੋਕਰ ਚ ਲਾਤੇ ਨੇ, ਪਰਸ ਲੋਕਰ ਚ ਲਾਤੇ। ਵੱਜਣੇ ਨੇ ਬਸ ਇਹਨਾਂ ਚ। ਆਉਣ ਦੇ, ਖਿੱਚ ਦੇ ਰੇਸ ਤੇ ਪੈਰ ਹੌਲੀ। ਉਹ ਆ ਲੈ ਤੁਰਿਆ ਉਹਨੇ ਜੋ ਕਬਜ਼ਾ ਲੈਣਾ ਹੁੰਦਾ, ਜੋ ਕਬਜ਼ਾ ਲੈਣਾ ਹੁੰਦਾ।
ਗੱਲ ਆਏ ਹੁਣ ਗੱਗੀ ਕੱਲੀ ਮੇਰੇ ਵੱਲ ਝਾਕਦੀ ਆ, ਬਾਕੀ ਇੱਧਰ ਝਾਕਦੀ ਨੇ।
ਤੂੰ ਉਹਦੇ ਕੋਲੇ ਹੀ ਖੜ।
ਆ ਲੈ,
ਕਿੱਧਰ ਚੱਕਣਾ?
ਜਿੱਧਰ ਤੁਹਾਡਾ ਜੀ ਕਰਦਾ ਝੱਕ ਜਾਓ, ਮੇਰੇ ਵੱਲ ਝਾਕੋ।
ਲੈ।
ਫੋਟੋ ਖਿੱਚ ਰਹੇ ਆ ਇਹ ਕੈਮਰਾਮੈਨ, ਨਹੀਂ ਤਾਂ ਤੁਰਨਾ ਨਹੀਂ ਸੀ ਇਹਨਾਂ ਨੇ। ਫੋਨ ਆ ਗਏ।
ਇੱਕ ਲੋਕੇਸ਼ਨ ਹੋਰ ਲੱਭੀ ਹੋਈ ਆ ਇਹਨਾਂ ਨੇ। ਇਹ ਤੇ ਜਾਂਦੇ ਹੋਏ ਕਰਾਉਣਗੇ ਆਪਣਾ, ਸ਼ਾਇਦ ਉਹ ਰਸਤਾ ਨਹੀਂ
ਤੁਹਾਡਾ ਰਸਤਾ ਨਹੀਂ ਹੈਗਾ ਨਾ ਉਹ ਸਾਡਾ ਨਾ ਤੁਹਾਡਾ।
ਹਲੇ ਉਹ ਮੈਂ ਗਲੀ ਮੈਂ ਗਾਹਾਂ ਜਾ ਕੇ ਪਤਾ ਲੱਗੂ ਹਜੇ ਤੁਰ ਤੁਰਦਾ ਕੀ ਕੀ ਬਣਦੀ ਆ।
ਲਓ ਵੀ ਆਪਾਂ ਤੁਰ ਪਏ ਵਾਪਸ, ਟਾਈਮ ਸਵਾ ਬਾਰਾਂ ਦਾ ਹੋ ਗਿਆ ਤੇ ਚੱਲੇ ਆ ਹੁਣ ਆਪਾਂ ਘਰ ਨੂੰ ਵਾਪਸ। ਸਭ ਨੂੰ ਮਿਲ ਲਏ, ਵਧੀਆ ਮੇਲ ਜੋਲ ਹੋ ਜਾਂਦੇ ਨੇ ਇਸੇ ਫੰਕਸ਼ਨਾਂ, ਛੋਟੇ ਛੋਟੇ ਫੰਕਸ਼ਨਾਂ ਦੇ। ਕਾਹਦੇ ਵਿੱਚ ਛੋਟੇ ਛੋਟੇ ਫੰਕਸ਼ਨਾਂ ਦੇ ਕੀ ਕਹਿ ਸਕਦੇ ਆ, ਬਹਾਨੇ ਬਹਾਨੇ ਯਾ। ਤੇ ਹੁਣ ਆਪਾਂ ਚੱਲੇ ਵਾਪਸ ਘਰ ਤੇ ਸੋਚਦੇ ਹਾਂ ਅਸੀਂ ਕਿ ਬੱਚਿਆਂ ਨੂੰ ਵੀ ਨਾਲ ਲੈ ਕੇ ਲੰਘ ਜਾਈਏ ਹੁਣ, ਫੇਰ ਨਹੀਂ ਘਰ ਪਹੁੰਚਾਂਗੇ ਜਦ ਉਹਨਾਂ ਨੂੰ ਛੁੱਟੀ ਹੋ ਜਾਣੀ, ਫੇਰ ਵਾਪਸ ਕੋਈ ਨਾ ਕੋਈ ਲੈਣ ਆਊ ਉਹਨਾਂ ਨੂੰ। ਤੇ ਜਦ ਤੱਕ ਅਸੀਂ ਇੱਕ ਕੁ ਵਜੇ ਪਹੁੰਚਾਂਗੇ ਕਿ ਉੱਥੇ ਸਕੂਲ, ਬੱਚਿਆਂ ਨੂੰ ਲੈ ਕੇ ਚੱਲਦੇ ਹਾਂ ਫਿਰ ਆਪਾਂ ਘਰ ਨੂੰ। ਲਓ ਵੀ ਵਾਪਸ ਘਰ ਆ ਗਏ ਸੀ ਆਪਾਂ ਤੇ ਆ ਕੇ ਬਸ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ। ਤੇ ਹੁਣ ਇੰਦਰਜੀਤ ਕਹਿ ਰਹੇ ਸੀਗੇ ਕਿ ਕੁਛ ਕੁ ਸੋਫੇ ਮਤਲਬ ਰੈਡੀ ਹੋ ਕੇ ਆਏ ਨੇ, ਉਹਨਾਂ ਦੀ ਵੀਡੀਓਜ਼ ਬਣਾਉਣੀ ਸੀਗੀ। ਮੈਂ ਕਿਹਾ ਚਲੋ ਬਣਾ ਲੈਂਦੇ ਹਾਂ, ਉਸ ਤੋਂ ਬਾਅਦ ਤਾਂ ਫਿਰ ਮੈਂ ਆਪਣੇ ਰੂਮ ਦੇ ਵਿੱਚ ਚਲੇ ਜਾਣਾ ਕਿਉਂਕਿ ਰੈਸਟ ਕਰਦੇ ਆ, ਫਿਰ ਥੱਕ ਜਾਣਾ, ਅੱਗੇ ਦੋ ਤਿੰਨ ਦਿਨ ਵਿਆਹ ਦੇ ਵਿੱਚ ਆ। ਸੋ ਚਲੋ ਜੀ ਵੀਡੀਓਜ਼ ਬਣਾਈਏ ਤੇ ਉਸ ਤੋਂ ਬਾਅਦ ਚੱਲੀਏ ਫਿਰ ਰੂਮ ਦੇ ਵਿੱਚ। ਇਹ ਹੈਗਾ ਜੀ ਆਪਣਾ ਸੋਫੇ ਵਾਲਾ ਸਾਰਾ ਸ਼ੋਰੂਮ, ਜਿੱਧਰ ਸੋਫੇ ਦੀ ਡਿਸਪਲੇ ਹੁੰਦੀ ਹੈ। ਮਤਲਬ ਸਾਡੇ ਕੋਲ ਹੁਣ ਅੱਗੇ ਆਰਡਰ ਇੰਨੇ ਚੱਲ ਰਹੇ ਨੇ ਕਿ ਸਾਨੂੰ ਡਿਸਪਲੇ ਜ਼ਿਆਦਾ ਲਗਾ ਨਹੀਂ ਹੁੰਦੀ, ਕਾਰੀਗਰ ਸਾਰੇ ਬਿਜ਼ੀ ਨੇ ਬਣਾਉਣ ਦੇ ਵਿੱਚ। ਇਹਨਾਂ ਦੇ ਵਿੱਚੋਂ ਵੀ ਮਤਲਬ ਪੰਜਾਹ ਪਰਸੈਂਟ ਸੋਫੇ ਇੱਦਾਂ ਦੇ ਨੇ ਜਿਹੜੇ ਸੇਲ ਹੋ ਚੁੱਕੇ ਨੇ ਤੇ ਜਾਣ ਵਾਲੇ ਨੇ, ਜਿਵੇਂ ਆਰਡਰ ਤੇ ਬਣੇ ਹੋਏ ਆਪਾਂ ਕਹਿ ਦਈਏ। ਜਿੱਦਾਂ ਇਹ ਹੋ ਗਿਆ ਤੇ ਇਹ ਨਿਊ ਬਣਿਆ ਪੰਜ ਸੀਟਰ, ਇਹ ਵੀ ਪੰਜ ਸੀਟਰ ਨਿਊ ਬਣਿਆ। ਸੋ ਇਹਨਾਂ ਸਾਰਿਆਂ ਦੀ ਵੀਡੀਓਜ਼ ਬਣਾਉਣੀਆਂ ਨੇ ਹੁਣ, ਜਿਹਦੇ ਵਿੱਚ ਫਿਰ ਇੰਸਟਾ ਤੇ ਪਾਉਣੀ ਹੁੰਦੀ ਆਪਾਂ ਵੀਡੀਓ। ਚਲੋ ਫਿਰ ਕਰੀਏ ਵੀ ਕੰਮ, ਉਸ ਤੋਂ ਬਾਅਦ ਫ੍ਰੀ ਹੋ ਕੇ ਚੱਲੀਏ ਫਿਰ। ਉੱਧਰ ਹੈਗੇ ਨੇ ਡਾਈਨਿੰਗ ਟੇਬਲ ਸਾਰੇ, ਹੁਣ ਦੇਖਦੇ ਹਾਂ ਡਾਈਨਿੰਗ ਟੇਬਲ ਦੀਆਂ ਬਣਾਉਣੀਆਂ ਨੇ ਜਾਂ ਸੋਫੇ ਦੀਆਂ ਬਣਾਉਣੀਆਂ ਨੇ। ਇੰਦਰਜੀਤ ਆਉਣ ਤੇ ਦੱਸਣ। ਲਓ ਵੀ ਆਪਾਂ ਆਫਿਸ ਤੋਂ ਫ੍ਰੀ ਹੋ ਕੇ ਆ ਗਏ ਉੱਪਰ। ਤੇ ਵੈਸੇ ਹਜੇ ਮੈਨੂੰ ਹੇਠਾਂ ਹੀ ਮੈਂ ਬਿਜ਼ੀ ਸੀਗੀ, ਪਰ ਮੈਂ ਫਿਰ ਵੀ ਕੰਮ ਛੱਡ ਕੇ ਆ ਗਈ ਉੱਪਰ, ਕਿਉਂਕਿ ਉੱਪਰ ਮੇਰੇ ਬਹੁਤ ਸਾਰੇ ਕੰਮ ਪਏ ਆ। ਔਰ ਕੱਲ੍ਹ ਹੈਗੀ ਆ ਬੱਚਿਆਂ ਨੂੰ ਛੁੱਟੀ ਤੇ ਆਪਾਂ ਉੱਠਾਂਗੇ ਆਰਾਮ ਦੇ ਨਾਲ, ਰੈਸਟ ਕਰਨੀ ਆ ਕੱਲ੍ਹ ਨੂੰ ਤਾਂ। ਔਰ ਸੋ ਚਲੋ ਜੀ ਆਪਾਂ ਫਟਾਫਟ ਹੁਣ ਟਾਈਮ ਨਾ ਵੇਸਟ ਕਰੀਏ ਤੇ ਫਟਾਫਟ ਉੱਪਰ ਆਪਾਂ ਸਾਰੇ ਕੰਮ ਨਿਬੇੜੀਏ, ਕਰੀਏ ਪੂਰੇ, ਤੇ ਉਸ ਤੋਂ ਬਾਅਦ ਆਰਾਮ ਨਾਲ ਬੈਠ ਕੇ ਇੰਜੋਏ ਕਰੀਏ ਕੋਈ ਵਧੀਆ ਜੀ ਮੂਵੀ ਅੱਜ। ਲਓ ਜੀ ਟਾਈਮ ਹੋ ਗਿਆ ਸਾਢੇ ਦਸ ਦਾ ਤੇ ਮੂਵੀ ਦੇਖ ਕੇ ਆਪਾਂ ਹੋਏ ਹਾਂ ਹੁਣ ਫ੍ਰੀ। ਸੋ ਚਲੋ ਜੀ ਹੁਣ ਆ ਰਹੀ ਹੈ ਬਹੁਤ ਨੀਂਦ, ਸੌਂਈਏ। ਤੇ ਅੱਜ ਦਾ ਦਿਨ ਬਹੁਤ ਵਧੀਆ ਗਿਆ ਸਾਰਾ, ਕਿਉਂਕਿ ਓਬਵੀਅਸਲੀ ਆ ਜਦੋਂ ਆਪਾਂ ਪੇਕੇ ਸਾਈਡ ਜਾਈਏ, ਸਾਰਿਆਂ ਨੂੰ ਮਿਲੀਏ, ਉਹ ਦਿਨ ਤਾਂ ਵਧੀਆ ਹੀ ਜਾਂਦਾ ਹੁੰਦਾ। ਸੋ ਬਹੁਤ ਵਧੀਆ ਦਿਨ ਗਿਆ ਜੀ ਅੱਜ ਦਾ ਆਪਣਾ। ਸੋ ਚਲੋ ਜੀ ਮਿਲਦੇ ਆ ਫਿਰ ਕੱਲ੍ਹ ਦੇ ਦਿਨ ਦੇ ਵਿੱਚ। ਕੱਲ੍ਹ ਨੂੰ ਮੈਂ ਜਿਹੜੇ ਅੱਗੇ ਆਪਣੀ ਮੈਰਿਜ ਆ ਰਹੀ ਆ ਤੇ ਮੈਰਿਜ ਦੀਆਂ ਤਿਆਰੀਆਂ ਵਿਆਰੀਆਂ ਕਰਨੀਆਂ ਨੇ ਤੇ ਤੁਹਾਨੂੰ ਦਿਖਾਊਂਗੀ ਮੈਂ, ਅਗਰ ਮੈਂ ਬਲੌਗ ਦੀ ਸਟਾਰਟਿੰਗ ਕੀਤੀ, ਅਗਰ ਮੇਰੇ ਕੋਲ ਟਾਈਮ ਹੋਇਆ, ਕਿਉਂਕਿ ਕੱਲ੍ਹ ਬੱਚਿਆਂ ਨੂੰ ਛੁੱਟੀ ਹੈ, ਕੁਛ ਲੇਟ ਉੱਠਣਾ ਆ।
ਤੇ ਮੈਂ ਜ਼ਰੂਰ ਦਿਖਾਉਂਗੀ ਅਗਰ ਮੇਰੇ ਕੋਲ ਟਾਈਮ ਹੋਇਆ। ਸੋ ਚਲੋ ਜੀ, ਇਸ ਵੀਡੀਓ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। Thank you.